ਤੋਂ ਇਸ ਕੰਮ ਦੇ ਪਿੱਛੇ ਆਪਾਂ ਪਏ ਸੀ, ਬੜਾ ਸੰਘਰਸ਼ ਕੀਤਾ। ਸੋ ਪਿਛਲੀ ਗੌਰਮੈਂਟ ਦੇ ਵਿੱਚ ਇਹ ਫਾਈਲ ਸਾਰੀ ਅ, ਤੋਰੀ ਸੀ। ਸੋ ਅੱਜ ਜਿਹੜਾ ਵਾ ਸ਼ਹਿਰ ਲਈ ਬੜੀ ਖੁਸ਼ਖਬਰੀ ਦੀ ਗ- ਅ, ਗੱਲ ਹੈ, ਕਿਉਂਕਿ ਅ, ਜਿੰਨਾ ਵੀ ਸ਼ਹਿਰ ਦਾ ਜਿਹੜਾ ਸੀਵਰੇਜ ਦਾ ਪਾਣੀ ਆ, ਉਹ ਜਿਹੜਾ ਆਪਣਾ ਅ, ਸਿੱਧਾ ਹੀ ਡਰੇਨ 'ਚ ਆਊਟ ਕਰਦੇ ਸੀ, ਜਿਹਦਾ ਅਸੀਂ ਅੱਜ ਛੇ ਏਕੜ ਜਗ੍ਹਾ ਜਿਹੜੀ ਆ ਅਸੀਂ ਅ, ਬੱਬਰੀ ਤੇ ਸਿੱਧਵਾਂ ਦਾ ਸਾਂਝਾ ਰਕਬਾ, ਉੱਥੋਂ ਅਸੀਂ ਅ, ਸਰਦਾਰ ਰਛਪਾਲ ਸਿੰਘ ਜੀ ਇੱਥੋਂ ਰਿਟਾਇਰ ਹੋਏ ਨੇ ਗਰਦੌਰ, ਉਹਨਾਂ ਦੀ ਬੜੇ ਲੰਬੇ ਸਮੇਂ ਤੋਂ ਰਿਕੁਐਸਟ ਵੀ ਕੀਤੀ, ਕਿਉਂਕਿ ਉੱਥੇ ਅ, ਜ਼ਮੀਨਾਂ ਦਾ ਰੇਟ ਬਹੁਤ ਜ਼ਿਆਦਾ ਨੇ। ਸੋ ਅ, ਤਰਵੰਜਾ ਸਾਢੇ ਤਰਵੰਜਾ ਲੱਖ ਦੇ ਹਿਸਾਬ ਦੇ ਨਾਲ ਛੇ ਏਕੜ ਦੀ ਜਿਹੜੀ ਆ ਅੱਜ ਨਗਰ ਕੌਂਸਲ ਦੇ ਨਾਂ ਜਿਹੜੀ ਆ ਰਜਿਸਟਰੀ ਕਰਾ ਲਈ ਆ, ਜਿਹਦੇ ਨਾਲ ਪੂਰੇ ਸ਼ਹਿਰ ਨੂੰ ਬੜਾ ਫਾਇਦਾ ਹੋਊ, ਕਿਉਂਕਿ ਲੰਮਾ ਸਮਾਂ ਹੋ ਗਿਆ, ਇੰਨਾ ਸਮਾਂ ਹੋ ਗਿਆ ਅ, ਕਿ ਅਜੇ ਤੱਕ ਕਈ ਪ੍ਰਧਾਨ ਆਏ, ਕਈ ਸਰਕਾਰਾਂ ਆਈਆਂ, ਕਿ ਜਿਹੜਾ ਸ਼ਹਿਰ ਦਾ ਜਿੰਨਾ ਵੀ ਪਾਣੀ ਜਿਹੜਾ ਵਾ ਉਹ ਇਦਾਂ ਹੀ ਡਰੇਨਾਂ ਦੇ ਵਿੱਚ ਪੈ ਰਿਹਾ ਸੀ। ਹੁਣ ਜਦੋਂ ਇਹ ਪ੍ਰੋਜੈਕਟ ਲੱਗੂਗਾ, ਉੱਥੇ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਉਹ ਟਰੀਟ ਉੱਥੇ ਹੋ ਕੇ ਉਹ ਮੁੜ ਕੇ ਖੇਤਾਂ ਨੂੰ ਦਿੱਤਾ ਜਾਊਗਾ, ਖੇਤਾਂ ਨੂੰ ਪਾਣੀ ਲੱਗਾ, ਅ, ਲੋਕਾਂ ਨੂੰ ਉੱਥੇ ਕਿਸਾਨਾਂ ਨੂੰ ਦੇਵਾਂਗੇ। ਉਸ ਤੋਂ ਬਾਅਦ ਜਿਹੜਾ ਅ, ਜ਼ਿਆਦਾ ਪਾਣੀ ਆ ਉਹਨੂੰ ਸਾਫ਼ ਕਰਕੇ ਜਿਹੜਾ ਵਾ ਨਾਲ ਜਿਹੜਾ ਵਾ ਉੱਥੇ ਡਰੇਨ ਦੇ ਵਿੱਚ ਸੁੱਟਾਂਗੇ। ਸੋ ਜ- ਜਿੱਥੇ ਅ, ਸਾਰੇ ਸ਼ਹਿਰ ਦਾ ਮਸਲਾ, ਉੱਥੇ ਹੀ ਕਾਰੋਬਾਰੀਆਂ ਲਈ ਵੀ, ਅ, ਜਿੱਦਾਂ ਕੋਈ ਕਲੋਨੀ ਕੱਟਦਾ ਜਾਂ ਕੋਈ ਵੱਡਾ ਪ੍ਰੋਜੈਕਟ, ਹਸਪੀਟਲ, ਕੋਈ ਇੰਡਸਟਰੀ ਖੋਲ੍ਹਦਾ, ਉਹਨਾਂ ਨੂੰ ਆਪਣਾ ਐਸਟੀਪੀ ਲਗਾਉਣਾ ਪੈਂਦਾ ਸੀ, ਜਿਹਦੇ ਤੇ ਕਾਫੀ ਖਰਚਾ ਹੁੰਦਾ ਸੀ, ਉਹਨੂੰ ਮੇਨਟੇਨ ਕਰਨੀ ਵੀ ਔਖੀ ਸੀ, ਉਹਨਾਂ ਨੂੰ ਪਾਣੀ ਟਰੀਟ ਕਰਕੇ ਸੀਵਰੇਜ ਦੇ ਵਿੱਚ ਸੁੱਟਣਾ ਪੈਂਦਾ ਸੀ। ਉਹਨਾਂ ਲਈ ਵੀ ਅ, ਬੜੀ ਵੱਡੀ ਰਾਹਤ ਆ ਕਿ ਜਦੋਂ ਵੀ ਕੋਈ ਪ੍ਰੋਜੈਕਟ ਲਾਉਂਦਾ, ਉਹ ਐਸਟੀਪੀ ਲਾਉਣ ਦੀ ਬਜਾਏ ਸਾਨੂੰ ਨਗਰ ਕੌਂਸਲ ਨੂੰ ਜਿਹੜਾ ਉਹ ਯੂਜ਼ਰ ਚਾਰਜ ਦੇਣਗੇ ਤੇ ਉਹਨਾਂ ਨੂੰ ਐਸਟੀਪੀ ਲਾਉਣ ਦੀ ਲੋੜ ਨਹੀਂ ਪਊ। ਉਹ ਪਾਣੀ ਜਿਹੜਾ ਟਰੀਟ ਕਰਕੇ, ਕਿਉਂਕਿ ਅ, ਪਾਣੀ ਤੇ ਸਾਰੇ ਹੁਣ ਸ਼ਹਿਰ ਦਾ ਉੱਥੇ ਟਰੀਟ ਹੋਣਾ, ਸੋ ਉਹਨਾਂ ਨੂੰ ਵੀ ਜਿਹੜਾ ਇਹ ਬੜੀ ਵੱਡੀ ਰਾਹਤ ਮਿਲੂਗੀ। ਅ, ਜਿੰਨੇ ਕੋਈ ਵੱਡੇ ਕਾਰੋਬਾਰ ਜਾਂ ਇੰਡਸਟਰੀ ਲਗਾਉਂਦੇ ਆ, ਉਹਨਾਂ ਨੂੰ ਇਹ ਜਿਹੜੀ ਆ ਇਹ ਨਗਰ ਕੌਂਸਲ ਨੂੰ ਬੜੀ ਰਾਹਤ ਮਿਲੂਗੀ। ਉਹ ਵੀ ਅ, ਬੜੀ ਵੱਡੀ ਗੱਲ ਹੈ ਕਿ ਕੋਈ ਵੀ ਅ, ਕਾਰੋਬਾਰ ਕਰੂਗਾ, ਉਹਨੂੰ ਇਹ ਜਿਹੜਾ ਬੈਨੀਫਿਟ ਮਿਲੇਗਾ।
ਕਿੰਨੀ ਕੁ ਸਮੱਸਿਆ ਆਈ ਪ੍ਰੋਜੈਕਟ ਪਾਸ?
ਦੇਖੋ, ਇਹ ਬੜੀ ਪਿਛਲੀ ਗਵਰਨਮੈਂਟ ਜਦੋਂ ਪਹਿਲੀ ਵਾਰੀ ਐਮਐਲਏ ਬਣੇ ਆ ਸ- ਅ, ਮੇਰੇ ਵੱਡੇ ਭਰਾ ਸਰਦਾਰ ਬਰਿੰਦਰਮੀਤ ਸਿੰਘ ਪਾਹੜਾ ਜੀ, ਉਹਨਾਂ ਤੇ ਜਦੋਂ ਮੈਂ ਪ੍ਰਧਾਨ ਬਣਿਆ, ਉਦੋਂ ਦੀ ਇਹ ਫਾਈਲ ਪੁੱਟ ਅਪ, ਕਈ ਆਬਜੈਕਸ਼ਨ ਲੱਗੇ, ਕਈ ਅ, ਦਿੱਕਤਾਂ ਆਈਆਂ ਫੰਡ ਰਿਲੀਜ਼ ਦੀ ਜਾਂ ਹੋਰ, ਤੇ ਬੜੀ ਪ੍ਰੋਬਲਮ ਆਈ, ਚੰਡੀਗੜ੍ਹ ਤੱਕ ਕਈ ਵਾਰੀ ਜਾਣਾ ਪਿਆ, ਤੇ ਇਹ ਬੜਾ ਲੰਮਾ ਸੰਘਰਸ਼ ਕਰਕੇ ਜਿਹੜਾ ਇਹ ਹੱਲ ਹੋਇਆ। ਇਹ ਵੀ ਇੱਕ ਇਤਿਹਾਸਿਕ ਅੱਜ ਦਿਨ ਆ ਕਿ ਅ, ਗੁਰਦਾਸਪੁਰ ਨੂੰ ਜਿਹੜੀ ਆ ਇੱਕ ਐਸਟੀਪੀ ਲਈ ਜਿਹੜੀ ਅੱਜ ਜਗ੍ਹਾ ਅਸੀਂ ਪਰਚੇਜ਼ ਕੀਤੀ ਆ ਛੇ ਏਕੜ, ਜਿਹਦੇ ਨਾਲ ਸ਼ਹਿਰ ਨੂੰ ਜਿਹੜਾ ਵੱਡੀ ਰਾਹਤ ਮਿਲੂਗੀ, ਜਿੱਥੇ ਅ, ਲੰਮਾ ਸਮਾਂ ਹੋ ਗਿਆ ਸੀ, ਲੋਕਾਂ ਨੂੰ ਮੰਗ ਸੀ ਇਹਨਾਂ ਦੀ।
ਕੂੜੇ ਸਮੱਸਿਆ ਵੀ ਹੱਲ ਹੋਊਗੀ ਜੇਕਰ?
ਦੇਖੋ, ਅ, ਕੂੜੇ ਨੂੰ ਮੈਂ ਲੱਗਾ ਹੋਇਆ ਆਲਰੇਡੀ। ਅੱਜ ਵੀ ਮੈਂ ਤੇ ਐਮਐਲਏ ਸਾਹਿਬ ਡੀਸੀ ਸਾਹਿਬ ਨੂੰ ਮਾਰਨਿੰਗ ਮਿਲ ਕੇ ਗਏ ਆ। ਸੋ ਅ, ਹੱਲ ਤੇ ਮੌ- ਅ, ਸਵੇਰੇ ਕਰਦੀ ਹੈ। ਦਿੱਕਤ ਹੈ ਕਿ ਜਿਹੜੇ ਪੋਲੀਟੀਕਲ ਲੋਕ ਨੇ ਉਹ ਚਾਹੁੰਦੇ ਨੇ ਕਿ ਗੁਰਦਾਸਪੁਰ ਦੀ ਜਿਹੜੀ ਅ, ਕੂੜੇ ਦਾ ਮਸਲਾ ਉਹ ਹੱਲ ਨਾ ਹੋਏ, ਕਿਉਂਕਿ ਇੱਥੇ ਅ, ਲੋਕਾਂ ਨੇ ਅ, ਫਤਵਾ ਦਿੱਤਾ, ਲੋਕਾਂ ਨੇ ਉਨੱਤੀ ਦੇ ਉਨੱਤੀ ਕੌਂਸਲਰ ਕਾਂਗਰਸ ਪਾਰਟੀ ਦੇ ਜਿਤਾਏ, ਆਪਣੇ ਐਮ ਐਲ ਏ ਦੂਸਰੀ ਵਾਰ ਜਿਤਾਇਆ। ਉਹ ਇਸੇ ਕਿੜ ਕਰਕੇ ਉਹ ਵੀ ਇੱਥੇ ਕਾਂਗਰਸ ਦੀ ਕਮੇਟੀ ਆ, ਐਮ ਐਲ ਏ ਆਪਣੇ ਕਾਂਗਰਸ ਦੇ ਨੇ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਲੀਡਰਾਂ ਨੂੰ ਕਿ ਇਸ ਤਰ੍ਹਾਂ ਵੋਟਾਂ ਨਹੀਂ ਪੈਂਦੀਆਂ। ਮੈਂ ਓਪਨਲੀ ਕਹਿਣਾ, ਅੱਜ ਵੀ ਡੀ ਸੀ ਸਾਹਿਬ ਨੂੰ ਮਿਲ ਕੇ ਆਇਆ, ਜਾਂ ਤੇ ਹੁਣ ਜਿਹੜਾ ਐਸ ਟੀ ਪੀ ਲੱਗ ਰਿਹਾ, ਜਿਹੜੀ ਜਗ੍ਹਾ ਲਈ ਆ, ਉਹ ਵੀ ਉੱਥੇ ਰਕਬੇ ਦੀ ਆ, ਉਹ ਤੋਂ ਪੰਜ ਛੇ ਏਕੜ ਦੂਰ ਜਿਹੜਾ ਵਾ ਆਪਾਂ ਆਲ ਵੈਦਰ ਸ਼ੈੱਡ ਲਈ ਜਿਹੜੀ ਅਸੀਂ ਕਿਸਾਨ ਕੋਲ ਜਗ੍ਹਾ ਲਈ ਸੀ, ਉਹ ਕੋਲ ਆ ਉਹਦੇ। ਜੇ ਸਾਨੂੰ ਅਲਾਓ ਕਰਨ ਡੀ ਸੀ ਸਾਹਿਬ, ਅਸੀਂ ਉਹ ਕਿਹਾ, ਜਾਂ ਤੇ ਸਾਨੂੰ ਇਹ ਵੀ ਇਸ਼ੂ ਨਹੀਂ, ਮੈਂ ਕਿਹਾ ਇਹ ਨਹੀਂ ਆਪਾਂ ਅਸੀਂ ਬਣਾਉਂਦੇ ਮੁੱਦਾ ਕਿ ਉੱਥੇ ਹੀ ਉੱਥੇ ਹੀ ਦਿਓ ਸਾਨੂੰ ਜਿਹੜੇ ਅਸੀਂ ਪੈਸੇ ਦੇ। ਮੈਂ ਕਿਹਾ ਕਿਤੇ ਵੀ ਸਾਨੂੰ ਪੰਚਾਇਤ ਕੋਲ ਜਗ੍ਹਾ ਲੈ ਦਿਓ, ਉੱਥੇ ਅਸੀਂ ਕੂੜਾ ਡੰਪ ਨਹੀਂ ਕਰਾਂਗੇ, ਉੱਥੇ ਪ੍ਰੋਪਰ ਮਸ਼ੀਨਰੀ ਲਾਵਾਂਗੇ ਤਾਂ ਜੋ ਸਾਰੇ ਸ਼ਹਿਰ ਦਾ ਕੂੜਾ ਉੱਥੇ ਖੜ ਕੇ ਉਹਨੂੰ ਸੈਗਰੀਗੇਟ ਕੀਤਾ ਜਾਏ। ਤੇ ਆ ਜਿਹੜਾ ਰੋਡਾਂ 'ਤੇ ਕੂੜਾ ਲੱਗਦਾ, ਇਹ ਤੇ ਪੰਜ ਦਿਨ ਦਾ ਕੰਮ ਹੈ ਵੀ ਇਹਨੂੰ ਸਾਰਾ ਰਿਮੂਵ ਕਰਨਾ, ਪਰ ਜਦੋਂ ਮਸ਼ੀਨਰੀ ਲਾਉਣੀ ਆ, ਉਹ ਕਿੱਥੇ ਲਾਉਣੀ ਆ? ਦੋ ਤਿੰਨ ਵਾਰੀ ਮੈਂ ਅੱਗੇ ਵੀ ਕਈ ਵਾਰੀ ਤੁਹਾਡੇ ਮਾਧਿਅਮ ਰਾਹੀਂ ਦੱਸ ਚੁੱਕਿਆ ਕਿ ਜਦੋਂ ਵੀ ਕੋਈ ਕੰਮ ਕਰਨ ਲੱਗਦੇ ਆ, ਜੇ ਆਪਣੀ ਪ੍ਰਾਪਰਟੀ ਤੇ ਵੀ ਨਗਰ, ਇਹ ਨਹੀਂ ਕਿ ਨਗਰ ਕੌਂਸਲ ਕੋਲ ਪ੍ਰਾਪਰਟੀਆਂ ਨਹੀਂ ਹੈ, ਨਗਰ ਕੌਂਸਲ ਦੀ ਆਪਣੀਆਂ ਕਈ ਸ਼ਹਿਰ ਦੇ ਵਿੱਚ ਜ਼ਮੀਨ ਆ। ਜਦੋਂ ਉੱਥੇ ਕੋਈ ਮਸ਼ੀਨਰੀ ਲਾਉਣ ਲੱਗਦੇ ਆ, ਇੱਥੋਂ ਵਾਲੇ ਜਿਹੜੇ ਲੀਡਰ ਨੇ ਉਹ ਆਪਣੇ ਜਿਹੜੇ ਉਹਨਾਂ ਦੇ ਕੋਈ ਸਪੋਰਟਰ ਨੇ ਉਹਨਾਂ ਨੂੰ ਉਂਗਲ ਦੇ ਕੇ ਉੱਥੇ ਰੌਲਾ ਪਾਉਂਦੇ ਨੇ, ਜਾਂ ਦੋ ਤਿੰਨ ਵਾਰੀ ਉੱਥੇ ਮਸ਼ ਸਮਾਨ ਵੀ ਰਾਤ ਨੂੰ ਚੁਕਾ ਦਿੱਤਾ ਗਿਆ। ਸੋ ਇਹ ਬੜੀ ਹੋਛੀ ਹਰਕਤ ਆ। ਇਹ ਪੈਸੇ ਵੀ ਨਹੀਂ ਮੰਗਦਾ ਇਹਨਾਂ ਕੋਲ, ਮੈਂ ਸਰਕਾਰ ਕੋਲ ਪੈਸੇ ਵੀ ਨਹੀਂ ਮੰਗਦਾ। ਮੈਂ ਜਿੱਥੋਂ ਮਰਜ਼ੀ ਫੰਡ ਫੰਡ ਦਾ ਪ੍ਰਬੰਧ ਕਰਾਂ, ਜਿਵੇਂ ਮਰਜ਼ੀ ਕਰਾਂ, ਉਹ ਮੇਰੀ ਸਿਰਦਰਦੀ ਆ। ਮੇਨ ਤੇ ਇਹ ਗੱਲ ਹੈ ਕਿ ਸਾਡਾ ਪ੍ਰਸ਼ਾਸਨ ਸਾਥ ਦੇ, ਉਹ ਡੀਸੀ ਡੀਸੀ ਸਾਹਿਬ ਜਿਹੜੇ ਨੇ ਉਹ ਮਾਲਕ ਹੁੰਦੇ ਨੇ ਜ਼ਿਲ੍ਹੇ ਦੇ, ਤੇ ਕੋਈ ਵੀ ਅਸੀਂ ਜਿਹੜਾ ਮਤਾ ਪਾ ਕੇ ਜਿਹੜਾ ਉਹ ਅੱਗੇ ਵੀ ਜਿਹੜੇ ਮਤੇ ਪਾਏ ਉਹਦੀ ਵੀ ਅਪਰੂਵਲ ਇਹਨਾਂ ਕੋਲ ਲਈ ਆ, ਕਿਉਂਕਿ ਨਗਰ ਕੌਂਸਲ ਨੇ ਹਾਊਸ ਨੇ ਕੋਈ ਵੀ ਮਤਾ ਪਾਉਣਾ ਹੁੰਦਾ, ਉਸ ਜਿਹੜੀਆਂ ਵੀ ਉੱਚ ਸਮਰੱਥ ਅਥਾਰਟੀਆਂ ਉਹਨਾਂ ਕੋਲ ਆਪਾਂ ਪ੍ਰਵਾਨ ਕਰਾਉਣਾ ਹੁੰਦਾ। ਤੋ ਸੋ ਇਹਨਾਂ ਨੂੰ ਅੱਜ ਵੀ ਰਿਕੁਐਸਟ ਕੀਤੀ ਆ ਕਿ ਜਗ੍ਹਾ ਦੇ ਦਿਓ, ਪ੍ਰਬੰਧ ਅਸੀਂ ਨਾ ਅਸੀਂ ਇਹਨਾਂ ਕੋਲ ਫੰਡ ਮੰਗਦੇ, ਨਾ ਇਹਨਾਂ ਕੋਲ ਅਸੀਂ ਕੋਈ, ਜਾਂ ਤੇ ਸਾਨੂੰ ਕੰਮ ਕਰਨ ਦਿਓ ਆਪਣੀਆਂ ਜਗ੍ਹਾ ਤੇ, ਜੇ ਨਹੀਂ ਕਰਨ ਦੇਣਾ ਤੇ ਤੁਹਾਨੂੰ ਲੱਗਦਾ ਕਿ ਇੱਥੇ ਨਹੀਂ ਇੱਥੇ ਨਹੀਂ ਸੂਟੇਬਲ ਤੇ ਤੁਸੀਂ ਹੋਰ ਕਿਤੇ ਦੇ ਦਿਓ। ਅੱਜ ਮੈਂ ਜਗ੍ਹਾ ਹੋਰ ਵੀ ਲੱਭ ਸਕਦਾ, ਜਿੱਥੇ ਜਗ੍ਹਾ ਲੱਭਦਾ ਉੱਥੇ ਇਸ਼ੂ ਕ੍ਰੀਏਟ ਕੀਤਾ ਜਾਂਦਾ ਹੈ ਕਿ ਇੱਥੇ ਕੰਮ ਨਾ ਹੋਏ, ਕਿਉਂਕਿ ਜਦੋਂ ਵੀ ਕਰਨ ਲੱਗਦੇ ਆ ਇੱਥੋਂ ਵਾਲੇ ਲੀਡਰ ਨੂੰ ਚੰਗਾ ਨਹੀਂ ਲੱਗਦਾ ਕਿ ਸ਼ਹਿਰ 'ਚ ਕੂੜਾ, ਉਹ ਚਾਹੁੰਦਾ ਵੀ ਸ਼ਹਿਰ 'ਚ ਕੂੜਾ ਪਿਆ ਰਹੇ ਇਸੇ ਤਰੀਕੇ ਨਾਲ, ਤੇ ਉਹ ਉਦੋਂ ਹੀ ਉੱਥੇ ਕੋਈ ਨਾ ਕੋਈ ਜਾਂ ਅਫਸਰਾਂ ਤੇ ਪ੍ਰੈਸ਼ਰ ਪਾਉਂਦੇ ਨੇ ਜਾਂ ਆਪਣੇ ਉੱਥੋਂ ਦੇ ਲੋਕਾਂ ਨੂੰ ਉਂਗਲ ਦਿੰਦੇ ਨੇ, ਤੇ ਉਹ ਜਿਹੜਾ ਸਾਰਾ ਸਿਸਟਮ ਜਿਹੜਾ ਉਹਨੂੰ ਫਲੋਪ ਕਰਦੇ ਨੇ। ਸੋ ਇਹ ਬਹੁਤਾ ਸਮਾਂ ਨਹੀਂ ਰਹਿਣਾ, ਥੋੜ੍ਹਾ ਸਮਾਂ ਰਹਿ ਗਿਆ, ਸਾਲ ਰਹਿ ਗਿਆ, ਇਹ ਅਗਾਂਹ ਸਮਾਂ ਆਇਆ ਤੇ ਇਹਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਹੁਣ ਵੀ ਲੱਗੇ ਹੋਏ ਆ, ਕੋਸ਼ਿਸ਼ ਕਰ ਰਹੇ ਆ ਵੀ ਕੁਝ ਦਿਨਾਂ ਦੇ ਵਿੱਚ ਇਹਨੂੰ ਹੱਲ ਕਰੀਏ, ਨਹੀਂ ਤਾਂ ਸਮਾਂ ਆਉਣਾ ਵਾ, ਕੋਈ ਗੱਲ ਨਹੀਂ, ਲੋਕ ਦੇਖ ਰਹੇ ਆ, ਇਹਨੂੰ ਪ੍ਰੋਪਰ ਇਸ ਤਰੀਕੇ ਨਾਲ ਹੱਲ ਕਰਾਂਗੇ ਇਹਦਾ, ਕਿਉਂਕਿ ਬਤੌਰ ਨਗਰ ਕੌਂਸਲ ਪ੍ਰਧਾਨ ਕਾਫੀ ਨੌਲੇਜ ਹੈ ਹੁਣ ਮੈਨੂੰ ਕਿ ਇਸ ਨੂੰ ਕਿਸ ਤਰੀਕੇ ਨਾਲ ਕੂੜੇ ਦਾ ਨਿਪਟਾਰਾ ਕਰਨਾ, ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਤਰੀਕੇ ਦੇ ਨਾਲ ਇਹਨੂੰ ਕਰਾਂਗੇ।
ਬਹੁਤ ਸੁਭਾਗਾ ਦਿਨ ਆ ਸਾਡੇ ਗੁਰਦਾਸਪੁਰ ਦੇ ਐਮ ਐਲ ਏ ਸਰਦਾਰ ਬਰਮਿੰ- ਬਰਿੰਦਰਜੀਤ ਸਿੰਘ ਪਾਹੜਾ ਦੀ ਬਦੌਲਤ, ਪ੍ਰਧਾਨ ਸਾਹਿਬ ਬਲਜੀਤ ਸਿੰਘ ਦੀ ਬਦੌਲਤ ਛੇ ਏਕੜ ਜ਼ਮੀਨ ਪਿੰਡ ਬੱਬਰੀ ਤੇ ਸਿੱਧਵਾਂ ਵਿੱਚ ਅਸੀਂ ਅ- ਆਪਣੀ ਨਿੱਜੀ ਜ਼ਮੀਨ ਬਤੌਰ ਮਾਲਕਾਂ ਹੀ ਕਮੇਟੀ ਨੂੰ ਅੱਜ ਅਸੀਂ ਉਹਨਾਂ ਨੂੰ ਰਜਿਸਟਰੀ ਕਰਕੇ ਦਿੱਤੀ ਹੈ। ਇਹ ਕਾਫੀ ਦੇਰ ਦੇ ਇਸ ਪ੍ਰੋਜੈਕਟ ਮਤਲਬ ਸਾਡੇ ਪ੍ਰਧਾਨ ਸਾਹਿਬ ਤੇ ਐਮ ਐਲ ਏ ਸਾਹਿਬ ਨੇ ਉਹਨਾਂ ਉਹਨਾਂ ਲੱਗੇ ਹੋਏ ਸੀ। ਇਹਨਾਂ ਨੇ ਆਪਣੀ ਪੂਰੀ ਮਿਹਨਤ ਕਰਕੇ ਸ਼ਹਿਰ ਵਿੱਚ ਜਦੋਂ ਦੀ ਕਮੇਟੀ ਬਣੀ ਹੈ, ਪਹਿਲਾ ਚਾਂਸ ਆ ਵੀ ਇਹਨਾਂ ਨੇ ਆਪਣੇ ਸ਼ਹਿਰ ਵਾਸਤੇ ਐਡਾ ਵੱਡਾ ਉਪਰਾਲਾ ਕੀਤਾ ਇਹਨਾਂ ਨੇ ਤੇ ਮੈਨੂੰ ਕੰਪੈਲ ਕੀਤਾ। ਮੈਂ ਜ਼ਮੀਨ ਦੇ ਕੇ ਮੈਂ ਉੱਥੇ ਜ਼ਮੀਨ ਦਾ ਮਾਰਕੀਟ ਰੇਟ ਜ਼ਿਆਦਾ ਵਾ, ਪਰ ਇਹਨਾਂ ਕਿਹਾ ਨਹੀਂ, ਅਸੀਂ ਸ਼ਹਿਰ ਦਾ ਜਿਹੜੀ ਡਿਵੈਲਪਮੈਂਟ ਕਰਨੀ ਆ ਤੇ ਸ਼ਹਿਰ ਦੇ ਸਾਡੇ ਪਾਣੀ ਦੀ ਬਹੁਤ ਸਮੱਸਿਆ ਆਉਂਦੀ ਸੀਵਰੇਜ ਦੀ, ਤੁਸੀਂ ਸਾਡਾ ਸਹਿਯੋਗ ਕਰੋ। ਕਹਿੰਦੇ ਇਹਨਾਂ ਮੈਨੂੰ ਇਹ ਵੀ ਕਿਹਾ ਜੇ ਤੁਹਾਨੂੰ ਕੋਈ ਘਾਟਾ, ਅਸੀਂ ਆਪਣੇ ਪਰਸਨਲ ਆਪਣੇ ਕੋਲ ਤੁਹਾਨੂੰ ਤੁਹਾਨੂੰ ਓਬਲਾਈਜ਼ ਕਰ ਸਕਦੇ ਹਾਂ ਤੇ ਤੁਸੀਂ ਇਹ ਸ਼ਹਿਰ ਦਾ ਜਿਹੜਾ ਇਹਦੇ ਵਾਸਤੇ ਤੁਸੀਂ ਥੋੜ੍ਹੀ ਮਿ- ਕਰੋ ਉਪਰਾਲਾ ਕਰਕੇ ਤੇ ਇਹ ਜ਼ਮੀਨ ਉਹ ਉਹਨਾਂ ਦੀ ਬਦੌਲਤ ਮੈਂ ਅੱਜ ਉਹ ਜ਼ਮੀਨ ਇਹਨਾਂ ਨੂੰ ਦੇ ਦਿੱਤੀ ਹੈ। ਇਹਨਾਂ ਸਾਢੇ ਤਰਵੰਜਾ ਲੱਖ ਦੇ ਹਿਸਾਬ ਨਾਲ ਮੈਂ ਰਜਿਸਟਰੀ ਕਰ ਦਿੱਤੀ ਹੈ, ਇਹਨਾਂ ਨੂੰ ਚੈੱਕ ਦੇ ਦਿੱਤੀ ਹੈ। ਤੇ
ਤੁਹਾਡਾ ਵੀ ਸੇਵਾ ਵਿੱਚ ਹਿੱਸਾ ਪੈ ਗਿਆ।
ਮੈਂ ਕਿਹਾ ਇਹਨਾਂ ਦੀ ਬਦੌਲਤ ਪਿਆ ਜੋ ਮੈਂ ਸਮਝੋ ਮੇਰਾ ਅਹਿਸਾਨ ਹੈ ਸਿਰ ਹੀ ਹੈ, ਇਹਨਾਂ ਦੀ ਬਦੌਲਤ, ਇਹਨਾਂ ਦਾ ਇਹਨਾਂ ਦਾ ਅਹਿਸਾਨ ਸ਼ਹਿਰ ਸਿਰ ਆ, ਇਹਨਾਂ ਨੇ ਕੀਤਾ ਜੋ ਕੀਤਾ। ਹਾਂਜੀ ਹਾਂ, ਇਹ ਛੇ ਏਕੜ ਜ਼ਮੀਨ ਹੈ, ਛੇ ਏਕੜ ਜ਼ਮੀਨ। ਹਾਂਜੀ ਹਾਂਜੀ ਹਾਂਜੀ। ਮੇਰਾ ਜ਼ਮੀਨ ਦਾ ਉੱਥੇ ਮੇਰੀ ਉਸ ਤੋਂ ਇਲਾਵਾ ਮੇਰੇ ਢਾਈ ਕਿੱਲੇ ਜ਼ਮੀਨ ਹੋਰ ਹੈਗੀ ਆ, ਮੇਰਾ ਜ਼ਮੀਨ ਦਾ ਚੱਕ ਖਰਾਬ ਹੋ ਗਿਆ, ਪਰ ਇਹਨਾਂ ਨੇ ਕਿਹਾ ਮੈਨੂੰ ਬਹੁਤ ਕੰਪੈਲ ਕੀਤਾ ਵੀ ਨਹੀਂ ਤੁਸੀਂ ਸਾਡਾ ਨਹੀਂ, ਪਹਿਲਾਂ ਬਹੁਤ ਕੋਸ਼ਿਸ਼ ਕੀਤੀ ਨਹੀਂ ਕੋਈ ਨਹੀਂ ਬੰਦਾ ਇੰਟਰਸਟ ਦੇਣ ਵਾਸਤੇ ਤੇ ਉਹ ਮੈਂ ਵੀ ਨਹੀਂ, ਮੈਨੂੰ ਇਹਨਾਂ ਮੈਂ ਦੇ ਪਿੰਡ ਪਟਵਾਰੀ ਰਿਹਾ, ਗਰਦੌਰ ਰਿਹਾ, ਇਹਨਾਂ ਦਾ ਮੇਰੇ ਤੇ ਬਹੁਤ ਅਹਿਸਾਨ ਸੀਗੇ। ਹਾਂਜੀ, ਸਰਵਿਸ ਦੌਰਾਨ ਇਹਨਾਂ ਮੈਂ ਇਹਨਾਂ ਦੇ ਮੇਰੇ ਅਹਿਸਾਨ ਹੀ ਮੈਂ ਪਰ ਫਿਰ ਇਹਨਾਂ ਨੂੰ ਨਾ ਨਹੀਂ ਕਰ ਸਕਿਆ ਇਹਨੂੰ। ਪਰ ਇਹਨਾਂ ਨੇ ਦੇਖੋ ਇਹਨਾਂ ਦਾ ਪਰਸਨਲ ਕੰਮ ਕੋਈ ਨਹੀਂ, ਇਹਨਾਂ ਦਾ ਸ਼ਹਿਰ ਦਾ ਕੰਮ ਹੈਗਾ, ਸ਼ਹਿਰ ਦੀ ਬਦੌਲਤ ਇਹਨਾਂ ਨੇ ਜਿਹੜਾ ਇਹ ਸਾਰਾ
ਜਿੱਦਾਂ ਤੁਸੀਂ ਦੱਸ ਰਹੇ ਕਿ ਇਹਨਾਂ ਨੇ ਮਤਲਬ ਤਰਲਾ ਮਿਹਨਤ ਵੀ ਕੀਤਾ, ਲੋਕਾਂ ਵਾਸਤੇ ਕੀਤਾ ਨਾ ਸੇਵਾ।
ਇਹ ਭਾਜੀ ਸ਼ਹਿਰ ਦੇ ਸ਼ਹਿਰ ਦੇ ਸ਼ਹਿਰ ਦੇ ਵਾਸਤੇ ਇਹਨਾਂ ਸੇਵਾ ਕੀਤੀ ਹੈ ਕਿ ਨਹੀਂ ਦੇਖੋ ਕੋਈ ਪਰਸਨਲ ਕੰਮ ਸੀਗਾ, ਘਰ ਦਾ ਕੰਮ ਥੋੜ੍ਹਾ ਹੀ ਇਹਨਾਂ ਦਾ ਕੋਈ। ਇਹਨਾਂ ਜੇ ਮੈਨੂੰ ਇਹਨਾਂ ਨੇ ਮੈਨੂੰ ਕੰਪੈਲ ਕੀਤਾ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਸ਼ਹਿਰ ਦੇ ਨਿਕਾਸ ਵਾਸਤੇ ਕੀਤਾ, ਇਹਨਾਂ ਆਪਣੇ ਵਾਸਤੇ ਕੋਈ ਕੀਤਾ ਹੀ ਨਹੀਂ ਇਹਨਾਂ ਨੇ। ਫਿਰ ਮੈਨੂੰ ਇੱਥੋਂ ਤੱਕ ਇਹਨਾਂ ਕਿਹਾ ਵੀ ਅਸੀਂ ਜੇ ਤੁਹਾਨੂੰ ਘਾਟਾ ਪੈਂਦਾ, ਮੈਂ ਕਿਹਾ ਨਹੀਂ ਜੀ ਦੇਖੋ ਜੀ ਤੁਸੀਂ ਦੇਖੋ ਮਾਰਕੀਟ ਰੇਟ ਕਿੰਨੇ ਕਿੰਨਾ ਰੇਟ ਆ, ਉਹ ਕਹਿੰਦੇ ਸਾਡੇ ਕੋਲ ਲੈ ਲਓ ਜਿੰਨਾ ਤੁਹਾਨੂੰ ਘਾਟਾ ਪੈਂਦਾ। ਹਾਂਜੀ, ਤੇ ਇਸ ਕਰਕੇ ਮੈਂ ਇਹਨਾਂ ਨੂੰ ਇਹਨਾਂ ਦੀ ਬਦੌਲਤ ਜਿਹੜਾ ਅੱਜ ਸ਼ਹਿਰ ਇਹਨਾਂ ਦੀ ਬਦੌਲਤ ਸ਼ਹਿਰ ਦਾ ਅੱਜ ਜਿਹੜਾ ਉਹ ਡਿਵੈਲਪਮੈਂਟ ਹੋ ਰਹੀ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਚਲੋ ਤੇ ਸ਼ਹਿਰ ਵਾਸੀਆਂ ਨੂੰ ਵੀ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ, ਠੀਕ ਹੈ ਨਾ, ਜੋ ਇਹਨਾਂ ਨੇ ਸ਼ਹਿਰ ਦੀ ਸ਼ਹਿਰ ਵਾਸਤੇ ਜੋ ਉਪਰਾਲਾ ਕੀਤਾ ਨਾ, ਸਾਡੇ ਐਮ ਐਲ ਏ ਸਾਹਿਬ ਵੀ ਬਹੁਤ ਉਹਨਾਂ ਵੀ ਬਹੁਤ ਮਗਰ ਚੜ੍ਹ ਕੇ ਫਾਈਲਾਂ ਪਾਸ ਕਰਾ ਕੇ ਚੰਡੀਗੜ੍ਹ ਜਾਂਦੇ ਰਹੇ ਹਨ, ਮੈਨੂੰ ਨਾਲ ਖੜ੍ਹਦੇ ਰਹੇ, ਫਾਈਲਾਂ ਸਾਡੀਆਂ ਪਾਸ ਕਰਾ ਕੇ ਉਹਨਾਂ ਨੇ ਪੈਸੇ ਰਿਲੀਜ਼ ਕਰਾਏ ਉਹਨਾਂ ਨੇ। ਪੈਸੇ ਸਰਕਾਰ ਦੇਖੋ ਸਰ ਪੈਸੇ ਲੈਣੇ ਕਿਹੜੇ ਸੌਖੇ ਹੁੰਦੇ ਸਰਕਾਰਾਂ, ਪਰ ਫਿਰ ਵੀ ਉਹਨਾਂ ਨੇ ਬੜੀ ਮਿਹਨਤ ਕਰਕੇ ਤੇ ਬਹੁਤ ਧੰਨਵਾਦ।
ਬਿਲਕੁਲ ਜੀ, ਬ- ਬੜਾ ਲੰਮਾ ਸਮਾਂ ਤੋਂ ਇਸ ਕੰਮ ਦੇ ਪਿੱਛੇ ਆਪਾਂ ਪਏ ਸੀ, ਬੜਾ ਸੰਘਰਸ਼ ਕੀਤਾ। ਸੋ ਪਿਛਲੀ ਗੌਰਮੈਂਟ ਦੇ ਵਿੱਚ ਇਹ ਫਾਈਲ ਸਾਰੀ ਅ, ਤੋਰੀ ਸੀ। ਸੋ ਅੱਜ ਜਿਹੜਾ ਵਾ ਸ਼ਹਿਰ ਲਈ ਬੜੀ ਖੁਸ਼ਖਬਰੀ ਦੀ ਗ- ਅ, ਗੱਲ ਹੈ, ਕਿਉਂਕਿ ਅ, ਜਿੰਨਾ ਵੀ ਸ਼ਹਿਰ ਦਾ ਜਿਹੜਾ ਸੀਵਰੇਜ ਦਾ ਪਾਣੀ ਆ, ਉਹ ਜਿਹੜਾ ਆਪਣਾ ਅ, ਸਿੱਧਾ ਹੀ ਡਰੇਨ 'ਚ ਆਊਟ ਕਰਦੇ ਸੀ, ਜਿਹਦਾ ਅਸੀਂ ਅੱਜ ਛੇ ਏਕੜ ਜਗ੍ਹਾ ਜਿਹੜੀ ਆ ਅਸੀਂ ਬੱਬਰੀ ਤੇ ਸਿੱਧਵਾਂ ਦਾ ਸਾਂਝਾ ਰਕਬਾ, ਉੱਥੋਂ ਅਸੀਂ ਸਰਦਾਰ ਰਛਪਾਲ ਸਿੰਘ ਜੀ ਇੱਥੋਂ ਰਿਟਾਇਰ ਹੋਏ ਨੇ ਗਰਦੌਰ, ਉਹਨਾਂ ਦੀ ਬੜੇ ਲੰਬੇ ਸਮੇਂ ਤੋਂ ਰਿਕੁਐਸਟ ਵੀ ਕੀਤੀ, ਕਿਉਂਕਿ ਉੱਥੇ ਜ਼ਮੀਨਾਂ ਦਾ ਰੇਟ ਬਹੁਤ ਜ਼ਿਆਦਾ ਨੇ। ਸੋ ਤਰਵੰਜਾ ਸਾਢੇ ਤਰਵੰਜਾ ਲੱਖ ਦੇ ਹਿਸਾਬ ਦੇ ਨਾਲ ਛੇ ਏਕੜ ਦੀ ਜਿਹੜੀ ਆ ਅੱਜ ਨਗਰ ਕੌਂਸਲ ਦੇ ਨਾਂ ਜਿਹੜੀ ਆ ਰਜਿਸਟਰੀ ਕਰਾ ਲਈ ਆ, ਜਿਹਦੇ ਨਾਲ ਪੂਰੇ ਸ਼ਹਿਰ ਨੂੰ ਬੜਾ ਫਾਇਦਾ ਹੋਊ, ਕਿਉਂਕਿ ਲੰਮਾ ਸਮਾਂ ਹੋ ਗਿਆ, ਇੰਨਾ ਸਮਾਂ ਹੋ ਗਿਆ ਕਿ ਅਜੇ ਤੱਕ ਕਈ ਪ੍ਰਧਾਨ ਆਏ, ਕਈ ਸਰਕਾਰਾਂ ਆਈਆਂ, ਕਿ ਜਿਹੜਾ ਸ਼ਹਿਰ ਦਾ ਜਿੰਨਾ ਵੀ ਪਾਣੀ ਜਿਹੜਾ ਵਾ ਉਹ ਇੱਦਾਂ ਹੀ ਡਰੇਨਾਂ ਦੇ ਵਿੱਚ ਪੈ ਰਿਹਾ ਸੀ। ਹੁਣ ਜਦੋਂ ਇਹ ਪ੍ਰੋਜੈਕਟ ਲੱਗੂਗਾ, ਉੱਥੇ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਉਹ ਟਰੀਟ ਉੱਥੇ ਹੋ ਕੇ ਉਹ ਮੁੜ ਕੇ ਖੇਤਾਂ ਨੂੰ ਦਿੱਤਾ ਜਾਊਗਾ, ਖੇਤਾਂ ਨੂੰ ਪਾਣੀ ਲੱਗਾ, ਲੋਕਾਂ ਨੂੰ ਉੱਥੇ ਕਿਸਾਨਾਂ ਨੂੰ ਦੇਵਾਂਗੇ। ਉਸ ਤੋਂ ਬਾਅਦ ਜਿਹੜਾ ਜ਼ਿਆਦਾ ਪਾਣੀ ਆ ਉਹਨੂੰ ਸਾਫ਼ ਕਰਕੇ ਜਿਹੜਾ ਵਾ ਨਾਲ ਜਿਹੜਾ ਵਾ ਉੱਥੇ ਡਰੇਨ ਦੇ ਵਿੱਚ ਸੁੱਟਾਂਗੇ। ਸੋ ਜਿੱਥੇ ਸਾਰੇ ਸ਼ਹਿਰ ਦਾ ਮਸਲਾ, ਉੱਥੇ ਕਾਰੋਬਾਰੀਆਂ ਲਈ ਵੀ ਜਿੱਦਾਂ ਕੋਈ ਕਲੋਨੀ ਕੱਟਦਾ ਜਾਂ ਕੋਈ ਵੱਡਾ ਪ੍ਰੋਜੈਕਟ, ਹੌਸਪੀਟਲ, ਕੋਈ ਇੰਡਸਟਰੀ ਖੋਲ੍ਹਦਾ, ਉਹਨਾਂ ਨੂੰ ਆਪਣਾ ਐਸ ਟੀ ਪੀ ਲਗਾਉਣਾ ਪੈਂਦਾ ਸੀ, ਜਿਹਦੇ 'ਤੇ ਕਾਫੀ ਖਰਚਾ ਹੁੰਦਾ ਸੀ, ਉਹਨੂੰ ਮੇਨਟੇਨ ਕਰਨੀ ਵੀ ਔਖੀ ਸੀ, ਉਹਨਾਂ ਨੂੰ ਪਾਣੀ ਟਰੀਟ ਕਰਕੇ ਸੀਵਰੇਜ ਦੇ ਵਿੱਚ ਸੁੱਟਣਾ ਪੈਂਦਾ ਸੀ। ਉਹਨਾਂ ਲਈ ਵੀ ਬੜੀ ਵੱਡੀ ਰਾਹਤ ਆ ਕਿ ਜਦੋਂ ਵੀ ਕੋਈ ਪ੍ਰੋਜੈਕਟ ਲਾਉਂਦਾ, ਉਹ ਐਸ ਟੀ ਪੀ ਲਾਉਣ ਦੀ ਬਜਾਏ ਸਾਨੂੰ ਨਗਰ ਕੌਂਸਲ ਨੂੰ ਜਿਹੜਾ ਉਹ ਯੂਜ਼ਰ ਚਾਰਜ ਦੇਣਗੇ ਅਤੇ ਉਹਨਾਂ ਨੂੰ ਐਸ ਟੀ ਪੀ ਲਾਉਣ ਦੀ ਲੋੜ ਨਹੀਂ ਪਊ। ਉਹ ਪਾਣੀ ਜਿਹੜਾ ਟਰੀਟ ਕਰਕੇ, ਕਿਉਂਕਿ ਪਾਣੀ ਤੇ ਸਾਰੇ ਹੁਣ ਸ਼ਹਿਰ ਦਾ ਉੱਥੇ ਟਰੀਟ ਹੋਣਾ, ਸੋ ਉਹਨਾਂ ਨੂੰ ਵੀ ਜਿਹੜਾ ਇਹ ਬੜੀ ਵੱਡੀ ਰਾਹਤ ਮਿਲੂਗੀ। ਜਿੰਨੇ ਕੋਈ ਵੱਡੇ ਕਾਰੋਬਾਰ ਜਾਂ ਇੰਡਸਟਰੀ ਲਗਾਉਂਦੇ ਆ, ਉਹਨਾਂ ਨੂੰ ਇਹ ਜਿਹੜੀ ਆ ਇਹ ਨਗਰ ਕੌਂਸਲ ਨੂੰ ਬੜੀ ਰਾਹਤ ਮਿਲੂਗੀ। ਉਹ ਵੀ ਬੜੀ ਵੱਡੀ ਗੱਲ ਹੈ ਕਿ ਕੋਈ ਵੀ ਕਾਰੋਬਾਰ ਕਰੂਗਾ ਉਹਨੂੰ ਇਹ ਜਿਹੜਾ ਬੈਨੀਫਿਟ ਮਿਲੇਗਾ।
ਕਿੰਨੀ ਕੁ ਸਮੱਸਿਆ ਆਈ ਪ੍ਰੋਜੈਕਟ ਪਾਸ ਕਰਾਉਣ?
ਦੇਖੋ, ਇਹ ਬੜੀ ਪਿਛਲੀ ਗੌਰਮੈਂਟ ਜਦੋਂ ਪਹਿਲੀ ਵਾਰੀ ਐਮ ਐਲ ਏ ਬਣੇ ਆ ਮੇਰੇ ਵੱਡੇ ਭਰਾ ਸਰਦਾਰ ਬਰਿੰਦਰਮੀਤ ਸਿੰਘ ਪਾਹੜਾ ਜੀ, ਉਹਨਾਂ ਤੇ ਜਦੋਂ ਮੈਂ ਪ੍ਰਧਾਨ ਬਣਿਆ ਉਦੋਂ ਦੀ ਇਹ ਫਾਈਲ ਪੁੱਟ ਅਪ, ਕਈ ਅਬਜੈਕਸ਼ਨ ਲੱਗੇ, ਕਈ ਦਿੱਕਤਾਂ ਆਈਆਂ ਫੰਡ ਰਿਲੀਜ਼ ਦੀ ਜਾਂ ਹੋਰ, ਤੇ ਬੜੀ ਪ੍ਰੋਬਲਮ ਆਈ, ਚੰਡੀਗੜ੍ਹ ਤੱਕ ਕਈ ਵਾਰੀ ਜਾਣਾ ਪਿਆ, ਤੇ ਇਹ ਬੜਾ ਲੰਮਾ ਸੰਘਰਸ਼ ਕਰਕੇ ਜਿਹੜਾ ਇਹ ਹੱਲ ਹੋਇਆ। ਇਹ ਵੀ ਇੱਕ ਇਤਿਹਾਸਿਕ ਅੱਜ ਦਿਨ ਆ ਕਿ ਗੁਰਦਾਸਪੁਰ ਨੂੰ ਜਿਹੜੀ ਆ ਇੱਕ ਐਸ ਟੀ ਪੀ ਲਈ ਜਿਹੜੀ ਅੱਜ ਜਗ੍ਹਾ ਅਸੀਂ ਪਰਚੇਜ਼ ਕੀਤੀ ਆ ਛੇ ਏਕੜ, ਜਿਹਦੇ ਨਾਲ ਸ਼ਹਿਰ ਨੂੰ ਜਿਹੜਾ ਵੱਡੀ ਰਾਹਤ ਮਿਲੂਗੀ, ਜਿੱਥੇ ਲੰਮਾ ਸਮਾਂ ਹੋ ਗਿਆ ਸੀ, ਲੋਕਾਂ ਨੂੰ ਮੰਗ ਸੀ ਇਹਨਾਂ ਦੀ।
ਕੂੜੇ ਸਮੱਸਿਆ ਵੀ ਹੱਲ ਹੋਊਗੀ ਜੇਕਰ?
ਦੇਖੋ, ਕੂੜੇ ਨੂੰ ਮੈਂ ਲੱਗਾ ਹੋਇਆ ਆਲਰੇਡੀ, ਅੱਜ ਵੀ ਮੈਂ ਤੇ ਐਮ ਐਲ ਏ ਸਾਹਿਬ ਡੀ ਸੀ ਸਾਹਿਬ ਨੂੰ ਮਾਰਨਿੰਗ ਮਿਲ ਕੇ ਗਏ ਆ। ਸੋ ਹੱਲ ਤੇ ਸਵੇਰੇ ਕਰਦੀ ਹੈ। ਦਿੱਕਤ ਹੈ ਕਿ ਜਿਹੜੇ ਪੋਲੀਟੀਕਲ ਲੋਕ ਨੇ ਉਹ ਚਾਹੁੰਦੇ ਨੇ ਕਿ ਗੁਰਦਾਸਪੁਰ ਦੀ ਜਿਹੜੀ ਕੂੜੇ ਦਾ ਮਸਲਾ ਉਹ ਹੱਲ ਨਾ ਹੋਏ, ਕਿਉਂਕਿ ਇੱਥੇ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਉਨੱਤੀ ਦੇ ਉਨੱਤੀ ਕੌਂਸਲਰ ਕਾਂਗਰਸ ਪਾਰਟੀ ਦੇ ਜਿਤਾਏ, ਆਪਣੇ ਐਮ ਐਲ ਏ ਦੂਸਰੀ ਵਾਰ ਜਿਤਾਇਆ। ਉਹ ਇਸੇ ਕਿੜ ਕਰਕੇ ਉਹ ਵੀ ਇੱਥੇ ਕਾਂਗਰਸ ਦੀ ਕਮੇਟੀ ਆ, ਐਮ ਐਲ ਏ ਆਪਣੇ ਕਾਂਗਰਸ ਦੇ ਨੇ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਲੀਡਰਾਂ ਨੂੰ ਕਿ ਇਸ ਤਰ੍ਹਾਂ ਵੋਟਾਂ ਨਹੀਂ ਪੈਂਦੀਆਂ। ਮੈਂ ਓਪਨਲੀ ਕਹਿੰਦਾ, ਅੱਜ ਵੀ ਡੀ ਸੀ ਸਾਹਿਬ ਨੂੰ ਮਿਲ ਕੇ ਆਇਆ, ਜਾਂ ਤੇ ਹੁਣ ਜਿਹੜਾ ਐਸ ਟੀ ਪੀ ਲੱਗ ਰਿਹਾ ਜਿਹੜੀ ਜਗ੍ਹਾ ਲਈ ਆ ਉਹ ਵੀ ਉੱਥੇ ਰਕਬੇ ਦੀ ਆ, ਉਹ ਤੋਂ ਪੰਜ ਛੇ ਏਕੜ ਦੂਰ ਜਿਹੜਾ ਵਾ ਆਪਾਂ ਆਲ ਵੈਦਰ ਸ਼ੈੱਡ ਲਈ ਜਿਹੜੀ ਅਸੀਂ ਕਿਸਾਨ ਕੋਲ ਜਗ੍ਹਾ ਲਈ ਸੀ, ਉਹ ਕੋਲ ਆ ਉਹਦੇ। ਜੇ ਸਾਨੂੰ ਅਲਾਉ ਕਰਨ ਡੀਸੀ ਸਾਹਿਬ, ਅਸੀਂ ਉਹ ਕਿਹਾ ਜਾਂ ਤੇ ਸਾਨੂੰ ਇਹ ਵੀ ਇਸ਼ੂ ਨਹੀਂ, ਮੈਂ ਕਿਹਾ ਇਹ ਨਹੀਂ ਆਪਾਂ ਅਸੀਂ ਬਣਾਉਂਦੇ ਮੁੱਦਾ ਕਿ ਉੱਥੇ ਹੀ ਉੱਥੇ ਹੀ ਦਿਓ ਸਾਨੂੰ ਜਿਹੜੇ ਅਸੀਂ ਪੈਸੇ ਦੇ। ਮੈਂ ਕਿਹਾ ਕਿਤੇ ਵੀ ਸਾਨੂੰ ਪੰਚਾਇਤ ਕੋਲ ਜਗ੍ਹਾ ਲੈ ਦਿਓ, ਉੱਥੇ ਅਸੀਂ ਕੂੜਾ ਡੰਪ ਨਹੀਂ ਕਰਾਂਗੇ, ਉੱਥੇ ਪ੍ਰੋਪਰ ਮਸ਼ੀਨਰੀ ਲਾਵਾਂਗੇ ਤਾਂ ਜੋ ਸਾਰੇ ਸ਼ਹਿਰ ਦਾ ਕੂੜਾ ਉੱਥੇ ਖੜ ਕੇ ਉਹਨੂੰ ਸੈਗਰੀਗੇਟ ਕੀਤਾ ਜਾਏ। ਤੇ ਆ ਜਿਹੜਾ ਰੋਡਾਂ ਤੇ ਕੂੜਾ ਲੱਗਦਾ, ਇਹ ਤੇ ਪੰਜ ਦਿਨ ਦਾ ਕੰਮ ਹੈ ਵੀ ਇਹਨੂੰ ਸਾਰਾ ਰਿਮੂਵ ਕਰਨਾ, ਪਰ ਜਦੋਂ ਮਸ਼ੀਨਰੀ ਲਾਉਣੀ ਆ ਉਹ ਕਿੱਥੇ ਲਾਉਣੀ ਆ? ਦੋ ਤਿੰਨ ਵਾਰੀ ਮੈਂ ਅੱਗੇ ਵੀ ਕਈ ਵਾਰੀ ਤੁਹਾਡੇ ਮਾਧਿਅਮ ਰਾਹੀਂ ਦੱਸ ਚੁੱਕਿਆ ਕਿ ਜਦੋਂ ਵੀ ਕੋਈ ਕੰਮ ਕਰਨ ਲੱਗਦੇ ਆ, ਜੇ ਆਪਣੀ ਪ੍ਰਾਪਰਟੀ ਤੇ ਵੀ ਨਗਰ ਕੌ- ਇਹ ਨਹੀਂ ਕਿ ਨਗਰ ਕੌਂਸਲ ਕੋਲ ਪ੍ਰਾਪਰਟੀਆਂ ਨਹੀਂ ਹੈ, ਨਗਰ ਕੌਂਸਲ ਦੀ ਆਪਣੀਆਂ ਕਈ ਸ਼ਹਿਰ ਦੇ ਵਿੱਚ ਜ਼ਮੀਨ ਆ। ਜਦੋਂ ਉੱਥੇ ਕੋਈ ਮਸ਼ੀਨਰੀ ਲਾਉਣ ਲੱਗਦੇ ਆ, ਇੱਥੋਂ ਵਾਲੇ ਜਿਹੜੇ ਲੀਡਰ ਨੇ ਉਹ ਆਪਣੇ ਜਿਹੜੇ ਉਹਨਾਂ ਦੇ ਕੋਈ ਸਪੋਰਟਰ ਨੇ ਉਹਨਾਂ ਨੂੰ ਉਂਗਲ ਦੇ ਕੇ ਉੱਥੇ ਰੌਲਾ ਪਾਉਂਦੇ ਨੇ, ਜਾਂ ਦੋ ਤਿੰਨ ਵਾਰੀ ਉੱਥੇ ਮਸ਼ੀ- ਸਮਾਨ ਵੀ ਰਾਤ ਨੂੰ ਚੁਕਾ ਦਿੱਤਾ ਗਿਆ। ਸੋ ਇਹ ਬੜੀ ਹੋਛੀ ਹਰਕਤ ਆ। ਇਹ ਪੈਸੇ ਵੀ ਨਹੀਂ ਮੰਗਦਾ ਇਹਨਾਂ ਕੋਲ, ਮੈਂ ਸਰਕਾਰ ਕੋਲ ਪੈਸੇ ਵੀ ਨਹੀਂ ਮੰਗਦਾ। ਮੈਂ ਜਿੱਥੋਂ ਮਰਜ਼ੀ ਫੰਡ ਫੰਡ ਦਾ ਪ੍ਰਬੰਧ ਕਰਾਂ, ਜਿਵੇਂ ਮਰਜ਼ੀ ਕਰਾਂ, ਉਹ ਮੇਰੀ ਸਿਰਦਰਦੀ ਆ। ਮੇਨ ਤੇ ਇਹ ਗੱਲ ਹੈ ਕਿ ਸਾਡਾ ਪ੍ਰਸ਼ਾਸਨ ਸਾਥ ਦੇ, ਉਹ ਡੀਸੀ ਡੀਸੀ ਸਾਹਿਬ ਜਿਹੜੇ ਨੇ ਉਹ ਮਾਲਕ ਹੁੰਦੇ ਨੇ ਜ਼ਿਲ੍ਹੇ ਦੇ, ਤੇ ਕੋਈ ਵੀ ਅਸੀਂ ਜਿਹੜਾ ਮਤਾ ਪਾ ਕੇ ਜਿਹੜਾ ਉਹ ਅੱਗੇ ਵੀ ਜਿਹੜੇ ਮਤੇ ਪਾਏ ਉਹਦੀ ਵੀ ਅਪਰੂਵਲ ਇਹਨਾਂ ਕੋਲ ਲਈ ਆ, ਕਿਉਂਕਿ ਨਗਰ ਕੌਂਸਲ ਨੇ ਹਾਊਸ ਨੇ ਜੋ ਕੋਈ ਵੀ ਮਤਾ ਪਾਉਣਾ ਹੁੰਦਾ ਉਸ ਜਿਹੜੀਆਂ ਵੀ ਉੱਚ ਸਮਰੱਥ ਅਥਾਰਟੀਆਂ ਉਹਨਾਂ ਕੋਲ ਆਪਾਂ ਪ੍ਰਵਾਨ ਕਰਾਉਣਾ ਹੁੰਦਾ। ਤੋ ਸੋ ਇਹਨਾਂ ਨੂੰ ਅੱਜ ਵੀ ਰਿਕੁਐਸਟ ਕੀਤੀ ਆ ਕਿ ਜਗ੍ਹਾ ਦੇ ਦਿਓ, ਪ੍ਰਬੰਧ ਅਸੀਂ ਨਾ ਅਸੀਂ ਇਹਨਾਂ ਕੋਲ ਫੰਡ ਮੰਗਦੇ ਨਾ ਇਹਨਾਂ ਕੋਲ ਅਸੀਂ ਕੋਈ, ਜਾਂ ਤੇ ਸਾਨੂੰ ਕੰਮ ਕਰਨ ਦਿਓ ਆਪਣੀਆਂ ਜਗ੍ਹਾ ਤੇ, ਜੇ ਨਹੀਂ ਕਰਨ ਦੇਣਾ ਤੇ ਤੁਹਾਨੂੰ ਲੱਗਦਾ ਕਿ ਇੱਥੇ ਨਹੀਂ ਇੱਥੇ ਨਹੀਂ ਸੂਟੇਬਲ ਤੇ ਤੁਸੀਂ ਹੋਰ ਕਿਤੇ ਦੇ ਦਿਓ। ਅੱਜ ਮੈਂ ਜਗ੍ਹਾ ਹੋਰ ਵੀ ਲੱਭ ਸਕਦਾ, ਜਿੱਥੇ ਜਗ੍ਹਾ ਲੱਭਦਾ ਉੱਥੇ ਇਸ਼ੂ ਕ੍ਰੀਏਟ ਕੀਤਾ ਜਾਂਦਾ ਹੈ ਕਿ ਇੱਥੇ ਕੰਮ ਨਾ ਹੋਏ, ਕਿਉਂਕਿ ਜਦੋਂ ਵੀ ਕਰਨ ਲੱਗਦੇ ਆ ਇੱਥੋਂ ਵਾਲੇ ਲੀਡਰ ਨੂੰ ਚੰਗਾ ਨਹੀਂ ਲੱਗਦਾ ਕਿ ਸ਼ਹਿਰ 'ਚ ਕੂੜਾ, ਉਹ ਚਾਹੁੰਦਾ ਵੀ ਸ਼ਹਿਰ 'ਚ ਕੂੜਾ ਪਿਆ ਰਹੇ ਇਸੇ ਤਰੀਕੇ ਨਾਲ, ਤੇ ਉਹ ਉਦੋਂ ਹੀ ਉੱਥੇ ਕੋਈ ਨਾ ਕੋਈ ਜਾਂ ਅਫਸਰਾਂ ਤੇ ਪ੍ਰੈਸ਼ਰ ਪਾਉਂਦੇ ਨੇ ਜਾਂ ਆਪਣੇ ਉੱਥੋਂ ਦੇ ਲੋਕਾਂ ਨੂੰ ਉਂਗਲ ਦਿੰਦੇ ਨੇ, ਤੇ ਉਹ ਜਿਹੜਾ ਸਾਰਾ ਸਿਸਟਮ ਜਿਹੜਾ ਉਹਨੂੰ ਫਲੌਪ ਕਰਦੇ ਨੇ। ਸੋ ਇਹ ਬਹੁਤਾ ਸਮਾਂ ਨਹੀਂ ਰਹਿਣਾ, ਥੋੜ੍ਹਾ ਸਮਾਂ ਰਹਿ ਗਿਆ, ਸਾਲ ਰਹਿ ਗਿਆ, ਇਹ ਅਗਾਂਹ ਸਮਾਂ ਆਇਆ ਤੇ ਇਹਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਹੁਣ ਵੀ ਲੱਗੇ ਹੋਏ ਆ, ਕੋਸ਼ਿਸ਼ ਕਰ ਰਹੇ ਆ ਵੀ ਕੁਝ ਦਿਨਾਂ ਦੇ ਵਿੱਚ ਇਹਨੂੰ ਹੱਲ ਕਰੀਏ, ਨਹੀਂ ਤੇ ਸਮਾਂ ਆਉਣਾ ਵਾ, ਕੋਈ ਗੱਲ ਨਹੀਂ, ਲੋਕ ਦੇਖ ਰਹੇ ਆ, ਇਹਨੂੰ ਪ੍ਰੋਪਰ ਇਸ ਤਰੀਕੇ ਨਾਲ ਹੱਲ ਕਰਾਂਗੇ ਇਹਦਾ, ਕਿਉਂਕਿ ਬਤੌਰ ਨਗਰ ਕੌਂਸਲ ਪ੍ਰਧਾਨ ਕਾਫੀ ਨੌਲੇਜ ਹੈ ਹੁਣ ਮੈਨੂੰ ਕਿ ਇਸ ਨੂੰ ਕਿਸ ਤਰੀਕੇ ਨਾਲ ਕੂੜੇ ਦਾ ਨਿਪਟਾਰਾ ਕਰਨਾ, ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਤਰੀਕੇ ਦੇ ਨਾਲ ਇਹਨੂੰ ਕਰਾਂਗੇ।
ਬਹੁਤ ਸੁਭਾਗਾ ਦਿਨ ਆ ਸਾਡੇ ਗੁਰਦਾਸਪੁਰ ਦੇ ਐਮਐਲਏ ਸਰਦਾਰ ਬਰਿੰਦਰਜੀਤ ਸਿੰਘ ਪਾਹੜਾ ਦੀ ਬਦੌਲਤ, ਪ੍ਰਧਾਨ ਸਾਹਿਬ ਬਲਜੀਤ ਸਿੰਘ ਦੀ ਬਦੌਲਤ ਛੇ ਏਕੜ ਜ਼ਮੀਨ ਪਿੰਡ ਬੱਬਰੀ ਤੇ ਸਿੱਧਵਾਂ ਵਿੱਚ ਅਸੀਂ ਆਪਣੀ ਨਿੱਜੀ ਜ਼ਮੀਨ ਬਤੌਰ ਮਾਲਕਾਂ ਹੀ ਕਮੇਟੀ ਨੂੰ ਅੱਜ ਅਸੀਂ ਉਹਨਾਂ ਨੂੰ ਰਜਿਸਟਰੀ ਕਰਕੇ ਦਿੱਤੀ ਹੈ। ਇਹ ਕਾਫੀ ਦੇਰ ਦੇ ਇਸ ਪ੍ਰੋਜੈਕਟ ਮਤਲਬ ਸਾਡੇ ਪ੍ਰਧਾਨ ਸਾਹਿਬ ਤੇ ਐਮ ਐਲ ਏ ਸਾਹਿਬ ਨੇ ਉਹਨਾਂ ਉਹਨਾਂ ਲੱਗੇ ਹੋਏ ਸੀ। ਇਹਨਾਂ ਨੇ ਆਪਣੀ ਪੂਰੀ ਮਿਹਨਤ ਕਰਕੇ ਸ਼ਹਿਰ ਵਿੱਚ ਜਦੋਂ ਦੀ ਕਮੇਟੀ ਬਣੀ ਹੈ, ਪਹਿਲਾ ਚਾਂਸ ਆ ਵੀ ਇਹਨਾਂ ਨੇ ਆਪਣੇ ਸ਼ਹਿਰ ਵਾਸਤੇ ਐਡਾ ਵੱਡਾ ਉਪਰਾਲਾ ਕੀਤਾ ਇਹਨਾਂ ਨੇ ਤੇ ਮੈਨੂੰ ਕੰਪੈਲ ਕੀਤਾ। ਮੈਂ ਜ਼ਮੀਨ ਦੇ ਕੇ ਮੈਂ ਉੱਥੇ ਜ਼ਮੀਨ ਦਾ ਮਾਰਕੀਟ ਰੇਟ ਜ਼ਿਆਦਾ ਵਾ, ਪਰ ਇਹਨਾਂ ਕਿਹਾ ਨਹੀਂ, ਅਸੀਂ ਸ਼ਹਿਰ ਦਾ ਜਿਹੜੀ ਡਿਵੈਲਪਮੈਂਟ ਕਰਨੀ ਆ ਤੇ ਸ਼ਹਿਰ ਦੇ ਸਾਡੇ ਪਾਣੀ ਦੀ ਬਹੁਤ ਸਮੱਸਿਆ ਆਉਂਦੀ ਸੀਵਰੇਜ ਦੀ, ਤੁਸੀਂ ਸਾਡਾ ਸਹਿਯੋਗ ਕਰੋ। ਕਹਿੰਦੇ ਇਹਨਾਂ ਮੈਨੂੰ ਇਹ ਵੀ ਕਿਹਾ ਜੇ ਤੁਹਾਨੂੰ ਕੋਈ ਘਾਟਾ, ਅਸੀਂ ਆਪਣੇ ਪਰਸਨਲ ਆਪਣੇ ਕੋਲ ਤੁਹਾਨੂੰ ਤੁਹਾਨੂੰ ਓਬਲਾਈਜ਼ ਕਰ ਸਕਦੇ ਹਾਂ ਤੇ ਤੁਸੀਂ ਇਹ ਸ਼ਹਿਰ ਦਾ ਜਿਹੜਾ ਇਹਦੇ ਵਾਸਤੇ ਤੁਸੀਂ ਥੋੜ੍ਹੀ ਕਰੋ ਉਪਰਾਲਾ ਕਰਕੇ ਤੇ ਇਹ ਜ਼ਮੀਨ ਉਹ ਉਹਨਾਂ ਦੀ ਬਦੌਲਤ ਮੈਂ ਅੱਜ ਉਹ ਜ਼ਮੀਨ ਇਹਨਾਂ ਨੂੰ ਦੇ ਦਿੱਤੀ ਹੈ। ਇਹਨਾਂ ਸਾਢੇ ਤਰਵੰਜਾ ਲੱਖ ਦੇ ਹਿਸਾਬ ਨਾਲ ਮੈਂ ਰਜਿਸਟਰੀ ਕਰ ਦਿੱਤੀ ਹੈ, ਇਹਨਾਂ ਮੈਨੂੰ ਚੈੱਕ ਦੇ ਦਿੱਤੀ ਹੈ। ਤੇ
ਤੁਹਾਡਾ ਵੀ ਸੇਵਾ ਵਿੱਚ ਹਿੱਸਾ ਪੈ ਗਿਆ।
ਮੈਂ ਕਿਹਾ ਇਹਨਾਂ ਦੀ ਬਦੌਲਤ ਪਿਆ ਜੋ ਮੈਂ ਸਮਝੋ ਮੇਰਾ ਅਹਿਸਾਨ ਹੈ ਸਿਰ ਹੀ ਇਹਨਾਂ ਦੀ ਬਦੌਲਤ, ਇਹਨਾਂ ਦਾ ਇਹਨਾਂ ਦਾ ਅਹਿਸਾਨ ਸ਼ਹਿਰ ਸਿਰ ਆ, ਇਹਨਾਂ ਨੇ ਕੀਤਾ ਜੋ ਕੀਤਾ। ਹਾਂਜੀ ਹਾਂ, ਇਹ ਛੇ ਏਕੜ ਜ਼ਮੀਨ ਸੀ, ਛੇ ਏਕੜ ਜ਼ਮੀਨ। ਹਾਂਜੀ ਹਾਂਜੀ ਹਾਂਜੀ। ਮੇਰਾ ਜ਼ਮੀਨ ਦਾ ਉੱਥੇ ਮੇਰੀ ਉਸ ਤੋਂ ਇਲਾਵਾ ਮੇਰੇ ਢਾਈ ਕਿੱਲੇ ਜ਼ਮੀਨ ਹੋਰ ਹੈਗੀ ਆ, ਮੇਰਾ ਜ਼ਮੀਨ ਦਾ ਚੱਕ ਖਰਾਬ ਹੋ ਗਿਆ, ਪਰ ਇਹਨਾਂ ਨੇ ਕਿਹਾ ਮੈਨੂੰ ਬਹੁਤ ਕੰਪੈਲ ਕੀਤਾ ਵੀ ਨਹੀਂ ਤੁਸੀਂ ਸਾਡਾ ਨਹੀਂ, ਪਹਿਲਾਂ ਬਹੁਤ ਕੋਸ਼ਿਸ਼ ਕੀਤੀ ਨਹੀਂ ਕੋਈ ਨਹੀਂ ਬੰਦਾ ਇੰਟਰਸਟ ਦੇਣ ਵਾਸਤੇ, ਤੇ ਉਹ ਮੈਂ ਵੀ ਨਹੀਂ, ਮੈਨੂੰ ਇਹਨਾਂ ਮੈਂ ਦੇ ਪਿੰਡ ਪਟਵਾਰੀ ਰਿਹਾ, ਗਰਦੌਰ ਰਿਹਾ, ਇਹਨਾਂ ਦਾ ਮੇਰੇ 'ਤੇ ਬਹੁਤ ਅਹਿਸਾਨ ਸੀਗੇ। ਹਾਂਜੀ, ਸਰਵਿਸ ਦੌਰਾਨ ਇਹਨਾਂ ਮੈਂ ਇਹਨਾਂ ਦੇ ਮੇਰੇ ਅਹਿਸਾਨ ਹੀ ਮੈਂ ਪਰ ਫਿਰ ਇਹਨਾਂ ਨੂੰ ਨਾ ਨਹੀਂ ਕਰ ਸਕਿਆ ਇਹਨੂੰ। ਪਰ ਇਹਨਾਂ ਨੇ ਦੇਖੋ ਇਹਨਾਂ ਦਾ ਪਰਸਨਲ ਕੰਮ ਕੋਈ ਨਹੀਂ, ਇਹਨਾਂ ਦਾ ਸ਼ਹਿਰ ਦਾ ਕੰਮ ਹੈਗਾ, ਸ਼ਹਿਰ ਦੀ ਬਦੌਲਤ ਇਹਨਾਂ ਨੇ ਜਿਹੜਾ ਇਹ ਸਾਰਾ
ਜਿੱਦਾਂ ਤੁਸੀਂ ਦੱਸ ਰਹੇ ਕਿ ਇਹਨਾਂ ਨੇ ਮਤਲਬ ਤਰਲਾ ਮਿਹਨਤ ਵੀ ਕੀਤਾ, ਲੋਕਾਂ ਵਾਸਤੇ ਕੀਤਾ ਭਾਜੀ ਸੇਵਾ।
ਇਹ ਭਾਜੀ ਸ਼ਹਿਰ ਦੇ ਸ਼ਹਿਰ ਦੇ ਸ਼ਹਿਰ ਦੇ ਵਾਸਤੇ ਇਹਨਾਂ ਸੇਵਾ ਕੀਤੀ ਹੈ ਕਿ ਨਹੀਂ ਦੇਖੋ ਕੋਈ ਪਰਸਨਲ ਕੰਮ ਸੀਗਾ, ਘਰ ਦਾ ਕੰਮ ਥੋੜ੍ਹਾ ਹੀ ਇਹਨਾਂ ਦਾ ਕੋਈ। ਇਹਨਾਂ ਜੇ ਮੈਨੂੰ ਇਹਨਾਂ ਨੇ ਮੈਨੂੰ ਕੰਪੈਲ ਕੀਤਾ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਸ਼ਹਿਰ ਦੇ ਨਿਕਾਸ ਵਾਸਤੇ ਕੀਤਾ, ਇਹਨਾਂ ਆਪਣੇ ਵਾਸਤੇ ਕੋਈ ਕੀਤਾ ਹੀ ਨਹੀਂ ਇਹਨਾਂ ਨੇ। ਫਿਰ ਮੈਨੂੰ ਇੱਥੋਂ ਤੱਕ ਇਹਨਾਂ ਕਿਹਾ ਵੀ ਅਸੀਂ ਜੇ ਤੁਹਾਨੂੰ ਘਾਟਾ ਪੈਂਦਾ, ਮੈਂ ਕਿਹਾ ਨਹੀਂ ਜੀ ਦੇਖੋ ਜੀ ਤੁਸੀਂ ਦੇਖੋ ਮਾਰਕੀਟ ਰੇਟ ਕਿੰਨੇ ਕਿੰਨਾ ਰੇਟ ਆ, ਉਹ ਕਹਿੰਦੇ ਸਾਡੇ ਕੋਲ ਲੈ ਲਓ ਜਿੰਨਾ ਤੁਹਾਨੂੰ ਘਾਟਾ ਪੈਂਦਾ। ਹਾਂਜੀ, ਤੇ ਇਸ ਕਰਕੇ ਮੈਂ ਇਹਨਾਂ ਨੂੰ ਇਹਨਾਂ ਦੀ ਬਦੌਲਤ ਜਿਹੜਾ ਅੱਜ ਸ਼ਹਿਰ ਇਹਨਾਂ ਦੀ ਬਦੌਲਤ ਸ਼ਹਿਰ ਦਾ ਅੱਜ ਜਿਹੜਾ ਉਹ ਡਿਵੈਲਪਮੈਂਟ ਹੋ ਰਹੀ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਚਲੋ ਤੇ ਸ਼ਹਿਰ ਵਾਸੀਆਂ ਨੂੰ ਵੀ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ, ਠੀਕ ਹੈ ਨਾ, ਜੋ ਇਹਨਾਂ ਨੇ ਸ਼ਹਿਰ ਦੇ ਸ਼ਹਿਰ ਵਾਸਤੇ ਜੋ ਉਪਰਾਲਾ ਕੀਤਾ ਨਾ, ਸਾਡੇ ਐਮ ਐਲ ਏ ਸਾਹਿਬ ਵੀ ਬਹੁਤ ਉਹਨਾਂ ਵੀ ਬਹੁਤ ਮਗਰ ਚੜ੍ਹ ਕੇ ਫਾਈਲਾਂ ਪਾਸ ਕਰਾ ਕੇ ਚੰਡੀਗੜ੍ਹ ਜਾਂਦੇ ਰਹੇ ਹਨ, ਮੈਨੂੰ ਨਾਲ ਖੜ੍ਹਦੇ ਰਹੇ, ਫਾਈਲਾਂ ਸਾਡੀਆਂ ਪਾਸ ਕਰਾ ਕੇ ਉਹਨਾਂ ਨੇ ਪੈਸੇ ਰਿਲੀਜ਼ ਕਰਾਏ ਉਹਨਾਂ ਨੇ। ਪੈਸੇ ਸਰਕਾਰ ਦੇਖੋ ਸਰ ਪੈਸੇ ਲੈਣੇ ਕਿਹੜੇ ਸੌਖੇ ਹੁੰਦੇ ਸਰਕਾਰੋਂ, ਪਰ ਫਿਰ ਵੀ ਉਹਨਾਂ ਨੇ ਬੜੀ ਮਿਹਨਤ ਕਰਕੇ ਤੇ ਬਹੁਤ ਧੰਨਵਾਦ।
ਬਿਲਕੁਲ ਜੀ, ਬ- ਬੜਾ ਲੰਮਾ ਸਮਾਂ ਤੋਂ ਇਸ ਕੰਮ ਦੇ ਪਿੱਛੇ ਆਪਾਂ ਪਏ ਸੀ, ਬੜਾ ਸੰਘਰਸ਼ ਕੀਤਾ। ਸੋ ਪਿਛਲੀ ਗੌਰਮੈਂਟ ਦੇ ਵਿੱਚ ਇਹ ਫਾਈਲ ਸਾਰੀ ਅ, ਤੋਰੀ ਸੀ। ਸੋ ਅੱਜ ਜਿਹੜਾ ਵਾ ਸ਼ਹਿਰ ਲਈ ਬੜੀ ਖੁਸ਼ਖਬਰੀ ਦੀ ਗ- ਅ, ਗੱਲ ਹੈ, ਕਿਉਂਕਿ ਅ, ਜਿੰਨਾ ਵੀ ਸ਼ਹਿਰ ਦਾ ਜਿਹੜਾ ਸੀਵਰੇਜ ਦਾ ਪਾਣੀ ਆ, ਉਹ ਜਿਹੜਾ ਆਪਣਾ ਅ, ਸਿੱਧਾ ਹੀ ਡਰੇਨ 'ਚ ਆਊਟ ਕਰਦੇ ਸੀ, ਜਿਹਦਾ ਅਸੀਂ ਅੱਜ ਛੇ ਏਕੜ ਜਗ੍ਹਾ ਜਿਹੜੀ ਆ ਅਸੀਂ ਅ, ਬੱਬਰੀ ਤੇ ਸਿੱਧਵਾਂ ਦਾ ਸਾਂਝਾ ਰਕਬਾ, ਉੱਥੋਂ ਅਸੀਂ ਅ, ਸਰਦਾਰ ਰਛਪਾਲ ਸਿੰਘ ਜੀ ਇੱਥੋਂ ਰਿਟਾਇਰ ਹੋਏ ਨੇ ਗਰਦੌਰ, ਉਹਨਾਂ ਦੀ ਬੜੇ ਲੰਬੇ ਸਮੇਂ ਤੋਂ ਰਿਕੁਐਸਟ ਵੀ ਕੀਤੀ, ਕਿਉਂਕਿ ਉੱਥੇ ਅ, ਜ਼ਮੀਨਾਂ ਦਾ ਰੇਟ ਬਹੁਤ ਜ਼ਿਆਦਾ ਨੇ। ਸੋ ਅ, ਤਰਵੰਜਾ ਸਾਢੇ ਤਰਵੰਜਾ ਲੱਖ ਦੇ ਹਿਸਾਬ ਦੇ ਨਾਲ ਛੇ ਏਕੜ ਦੀ ਜਿਹੜੀ ਆ ਅੱਜ ਨਗਰ ਕੌਂਸਲ ਦੇ ਨਾਂ ਜਿਹੜੀ ਆ ਰਜਿਸਟਰੀ ਕਰਾ ਲਈ ਆ, ਜਿਹਦੇ ਨਾਲ ਪੂਰੇ ਸ਼ਹਿਰ ਨੂੰ ਬੜਾ ਫਾਇਦਾ ਹੋਊ, ਕਿਉਂਕਿ ਲੰਮਾ ਸਮਾਂ ਹੋ ਗਿਆ, ਇੰਨਾ ਸਮਾਂ ਹੋ ਗਿਆ।
ਕਿ ਅਜੇ ਤੱਕ ਕਈ ਪ੍ਰਧਾਨ ਆਏ, ਕਈ ਸਰਕਾਰਾਂ ਆਈਆਂ, ਕਿ ਜਿਹੜਾ ਸ਼ਹਿਰ ਦਾ ਜਿੰਨਾ ਵੀ ਪਾਣੀ ਜਿਹੜਾ ਵਾ ਉਹ ਇਦਾਂ ਹੀ ਡਰੇਨਾਂ ਦੇ ਵਿੱਚ ਪੈ ਰਿਹਾ ਸੀ। ਹੁਣ ਜਦੋਂ ਇਹ ਪ੍ਰੋਜੈਕਟ ਲੱਗੂਗਾ, ਉੱਥੇ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਉਹ ਟਰੀਟ ਉੱਥੇ ਹੋ ਕੇ ਉਹ ਮੁੜ ਕੇ ਖੇਤਾਂ ਨੂੰ ਦਿੱਤਾ ਜਾਊਗਾ, ਖੇਤਾਂ ਨੂੰ ਪਾਣੀ ਲੱਗਾ, ਲੋਕਾਂ ਨੂੰ ਉੱਥੇ ਕਿਸਾਨਾਂ ਨੂੰ ਦੇਵਾਂਗੇ। ਉਸ ਤੋਂ ਬਾਅਦ ਜਿਹੜਾ ਜ਼ਿਆਦਾ ਪਾਣੀ ਆ ਉਹਨੂੰ ਸਾਫ਼ ਕਰਕੇ ਜਿਹੜਾ ਵਾ ਨਾਲ ਜਿਹੜਾ ਵਾ ਉੱਥੇ ਡਰੇਨ ਦੇ ਵਿੱਚ ਸੁੱਟਾਂਗੇ। ਸੋ ਜਿੱਥੇ ਸਾਰੇ ਸ਼ਹਿਰ ਦਾ ਮਸਲਾ, ਉੱਥੇ ਕਾਰੋਬਾਰੀਆਂ ਲਈ ਵੀ, ਜਿੱਦਾਂ ਕੋਈ ਕਲੋਨੀ ਕੱਟਦਾ ਜਾਂ ਕੋਈ ਵੱਡਾ ਪ੍ਰੋਜੈਕਟ, ਹਸਪੀਟਲ, ਕੋਈ ਇੰਡਸਟਰੀ ਖੋਲ੍ਹਦਾ, ਉਹਨਾਂ ਨੂੰ ਆਪਣਾ ਐਸਟੀਪੀ ਲਗਾਉਣਾ ਪੈਂਦਾ ਸੀ।